ਆਪਾਂ ਪਹਿਲਾਂ ਗੱਲ ਕਰਦੇ ਰਹੇ ਹਾਂ ਕਿ ਵੀ ਪੰਜਾਬ ਦੇ ਵਿੱਚ ਜਿਹੜਾ ਸਾਡਾ ਮਹਿਲਾ ਅਤੇ ਬਾਲ ਵਿਕਾਸ ਵਿਭਾਗ ਹੈ, ਉਹਦੀਆਂ ਟੀਮਾਂ, ਉਹਨਾਂ ਦਾ ਵਿਭਾਗੀ ਇੱਕ ਸਰਵੇ ਸਾਹਮਣੇ ਆ ਰਿਹਾ, ਜਿਹੜਾ ਪੰਜਾਬ ਸਰਕਾਰ ਦਾ ਦਬਾਅ ਵੀ ਹੈ ਕਿ ਆ ਬੰਦੇ ਲੱਭੋ ਬਈ, ਕਿਉਂਕਿ ਜਿਵੇਂ ਰਾਸ਼ਨ ਕਾਰਡ ਵਾਲਾ ਮੁੱਦਾ ਬਣਦਾ ਨਾ, ਉਵੇਂ ਇਹ ਵੀ ਮੁੱਦਾ ਬਣਦਾ ਕਿ ਜੀ ਗਲਤ ਪੈਨਸ਼ਨਾਂ ਕੱਟਤੀਆਂ। ਉਹ ਕਹਿੰਦੇ ਜੀ ਗੈਰ ਲਾਭਪਾਤਰੀਆਂ ਦੀਆਂ ਤੇ ਜਿਹੜੇ ਚੜ੍ਹਾਈ ਕਰ ਗਏ ਉਹਨਾਂ ਦੀਆਂ। ਹੁਣ ਚੜ੍ਹਾਈ ਕਰਨ ਵਾਲਿਆਂ 'ਚ ਦੋ ਤਰ੍ਹਾਂ ਦੇ ਪਹਿਲੂ ਆਉਂਦੇ ਸੀ। ਇੱਕ ਪਹਿਲੂ ਆਉਂਦਾ ਸੀ ਕਿ ਘਰ ਦਾ ਜੀ ਚੜ੍ਹਾਈ ਕਰ ਗਿਆ ਤੇ ਉਹਨਾਂ ਦੇ ਪੈਸੇ ਆਈ ਗਏ ਤੇ ਕਿਸੇ ਨੇ ਜਾਅਲੀ ਤਰੀਕੇ ਨਾਲ ਕਢਾ ਲਏ। ਵੈਸੇ ਕੇਸ ਬਹੁਤ ਘੱਟ ਨੇ। ਜ਼ਿਆਦਾਤਰ ਕੇਸ ਕੀ ਨੇ ਕਿ ਬੰਦਾ ਚੜ੍ਹਾਈ ਕਰ ਗਿਆ, ਘਰ ਦਾ ਡੈਥ ਸਰਟੀਫਿਕੇਟ ਬਣਾਇਆ, ਜੇ ਬਣਾ ਵੀ ਲਿਆ, ਪਹਿਲਾਂ ਬਣਾਇਆ ਹੀ ਨਹੀਂ, ਜੇ ਬਣਾ ਲਿਆ ਤਾਂ ਜਮ੍ਹਾਂ ਨਹੀਂ ਕਰਾਇਆ ਤੇ ਉਹ ਪੈਨਸ਼ਨ ਆਈ ਗਈ। ਹੁਣ ਪੈਨਸ਼ਨ ਖਾਤੇ 'ਚ ਪਈ ਹੈ ਜਾਂ ਬੈਂਕ ਵਾਲਿਆਂ ਨੇ ਕੁਝ ਮੁਲਾਜ਼ਮਾਂ ਨੇ ਮਿਲ ਕੇ ਕਿਤੇ ਖੇਲ ਕੀਤਾ। ਇਹ ਸਾਰੀ ਪ੍ਰਕਿਰਿਆ ਦੀ ਜਦੋਂ ਡਾਟਾ ਇਕੱਠਾ ਹੋਇਆ ਤਾਂ ਉਹਦੇ ਵਿੱਚ ਹੁਣ ਰਿਕਵਰੀ ਹੋ ਰਹੀ ਹੈ ਔਰ ਚੰਗੀ ਰਿਕਵਰੀ ਹੋ ਰਹੀ ਹੈ। 145 ਕਰੋੜ ਤੋਂ ਵੱਧ ਦੀ ਰਿਕਵਰੀ ਕੀਤੀ ਜਾ ਚੁੱਕੀ ਹੈ। ਲਗਭਗ 2.5 ਲੱਖ ਦੇ ਕਰੀਬ ਅਜਿਹੇ ਕੇਸ ਸਾਹਮਣੇ ਆਏ ਨੇ ਜਿਨ੍ਹਾਂ 'ਚ ਬੰਦਾ ਜਾਂ ਤਾਂ ਮਰ ਚੁੱਕਿਆ ਜਾਂ ਉਹ ਗੈਰ ਲਾਭਪਾਤਰੀ ਹੈ, ਉਹ ਇਸ ਪੈਨਸ਼ਨ ਦਾ ਹੱਕਦਾਰ ਨਹੀਂ ਸੀ ਪਰ ਉਹ ਪੈਨਸ਼ਨ ਲੈ ਰਿਹਾ ਸੀ। ਅਜਿਹੇ 2.5 ਲੱਖ ਦੇ ਕਰੀਬ। ਸੋ ਉਹ 2,44,000 ਤੋਂ ਵੱਧ ਅਜਿਹੇ ਮਾਮਲੇ ਫੜੇ ਗਏ ਜਿਨ੍ਹਾਂ ਤੋਂ ਫਿਰ 145 ਕਰੋੜ 73 ਲੱਖ ਲਗਭਗ ਰਿਕਵਰ ਹੋਇਆ। ਸੋ ਇਹ ਚੰਗੀ ਖਬਰ ਹੈ। ਜੇਕਰ ਇਸ ਹਵਾਲੇ ਨਾਲ ਦੇਖਣਾ ਹੋਵੇ, ਪੈਨਸ਼ਨ ਰਿਕਵਰੀ ਦੇ ਮਾਮਲੇ 'ਚ ਮਹਿਲਾ ਤੇ ਬਾਲ ਵਿਕਾਸ ਨੇ ਜਿਹੜਾ ਐਕਸ਼ਨ ਲਿਆ, ਉਸ ਐਕਸ਼ਨ ਤੋਂ ਬਾਅਦ ਇਹ ਰੂਪ ਸਾਹਮਣੇ ਆਇਆ ਕਿ ਹਾਂ ਵੀ 2,44,000, ਲਗਭਗ 2.5 ਲੱਖ ਅਜਿਹੇ ਮਾਮਲੇ ਉਜਾਗਰ ਹੋਏ ਜਿਨ੍ਹਾਂ 'ਚ ਮ੍ਰਿਤਕਾਂ ਵਾਲੇ ਕੇਸ ਨੇ ਜਿਹੜੇ ਬੰਦੇ ਚੜ੍ਹਾਈ ਕਰ ਲਏ, ਜਾਂ ਫਿਰ ਉਹ ਕੇਸ ਨੇ ਜਿਹੜੇ ਬੰਦੇ ਮਤਲਬ ਲਾਭਪਾਤਰੀ ਨਹੀਂ ਸੀ ਪਰ ਲੈ ਰਹੇ ਸੀ। ਹੁਣ ਇਹਦੇ ਵਿੱਚੋਂ ਜੇਕਰ ਸਭ ਤੋਂ ਵੱਧ ਜਿਹੜੇ ਬੰਦੇ ਅਜਿਹੇ ਕੇਸ ਸਾਹਮਣੇ ਆਏ ਜੇ ਤਾਂ ਉਹਨਾਂ 'ਚ ਦੇਖਣ ਤਾਂ ਪਟਿਆਲਾ ਸਭ ਤੋਂ ਵੱਧ ਹੈ, 24,000 ਤੋਂ ਵੱਧ ਕੇਸ ਸਾਹਮਣੇ ਆਏ ਨੇ। ਇਸੇ ਤਰ੍ਹਾਂ ਦੂਏ ਨੰਬਰ ਤੇ ਜਲੰਧਰ ਹੈ ਜਿੱਥੇ 20,000 ਤੋਂ ਵੱਧ ਕੇਸ ਸਾਹਮਣੇ ਆਏ ਨੇ। ਇਸੇ ਤਰ੍ਹਾਂ ਫਿਰ ਬਠਿੰਡਾ ਹੈ, 19,590, ਲਗਭਗ 20,000 ਦੇ ਕਰੀਬ ਇੱਥੇ ਕੇਸ ਸਾਹਮਣੇ ਆਏ ਨੇ। ਇਸੇ ਤਰ੍ਹਾਂ ਲੁਧਿਆਣਾ ਹੈ, 18,000 ਤੋਂ ਵੱਧ ਕੇਸ ਸਾਹਮਣੇ ਆਏ ਨੇ। ਸੋ ਅਜਿਹੇ ਕਈ ਥਾਵਾਂ ਨੇ ਜਿੱਥੋਂ, ਇਸੇ ਤਰ੍ਹਾਂ ਅੰਮ੍ਰਿਤਸਰ ਹੈ, 17,000 ਤੋਂ ਵੱਧ ਕੇਸ ਸਾਹਮਣੇ ਆਏ ਨੇ। ਪਰ ਜਿੱਥੋਂ ਮਤਲਬ ਕਿ 10 ਕਰੋੜ ਤੋਂ ਵੱਧ ਦੀ ਰਿਕਵਰੀ ਹੋਈ ਆ ਹੈ, ਉਹਨਾਂ ਦਾ ਜ਼ਿਕਰ ਮੈਂ ਦੇਖਾਂ ਤਾਂ ਉਹਨਾਂ 'ਚ ਕਈ ਸ਼ਹਿਰ ਨੇ ਜਿਹੜੇ ਇਸ ਮਾਮਲੇ 'ਚ ਤਾਂ ਕੇਸ ਘੱਟ ਨੇ ਪਰ ਰਿਕਵਰੀ ਵੱਧ ਹੋ ਗਈ। ਜਿਵੇਂ ਅੰਮ੍ਰਿਤਸਰ ਹੈ, 10 ਕਰੋੜ ਤੋਂ ਉੱਪਰ ਦੀ, 10.54 ਕਰੋੜ ਦੀ ਰਿਕਵਰੀ ਹੈ। ਇਸੇ ਤਰ੍ਹਾਂ ਗੁਰਦਾਸਪੁਰ ਹੈ, 15 ਕਰੋੜ 85 ਲੱਖ ਦੀ ਰਿਕਵਰੀ ਹੈ। ਇਸੇ ਤਰ੍ਹਾਂ ਤਰਨਤਾਰਨ ਹੈ, 10 ਕਰੋੜ ਤੋਂ ਵੱਧ ਦੀ ਰਿਕਵਰੀ ਹੈ। ਇਸੇ ਤਰ੍ਹਾਂ ਜੀ ਜੇ ਆਪਾਂ ਗੱਲ ਕਰੀਏ ਮੋਗੇ ਤੇ 14 ਕਰੋੜ ਤੋਂ ਵੱਧ ਦੀ ਰਿਕਵਰੀ ਹੈ ਤੇ ਇਸੇ ਤਰ੍ਹਾਂ ਪਟਿਆਲਾ 'ਚ ਵੀ 10 ਕਰੋੜ ਤੋਂ ਵੱਧ ਦੀ ਰਿਕਵਰੀ ਹੈ ਤੇ ਸਭ ਤੋਂ ਵੱਧ ਰਿਕਵਰੀ ਸੰਗਰੂਰ ਖੇਤਰ ਦੇ ਵਿੱਚ ਹੈ, 21 ਕਰੋੜ 16 ਲੱਖ ਤੋਂ ਵੱਧ ਦੀ, 21 ਕਰੋੜ 46 ਲੱਖ ਤੋਂ ਵੱਧ ਦੀ ਰਿਕਵਰੀ ਹੈ। ਸੋ ਇਹ ਵੀ ਪਹਿਲੂ ਸਾਹਮਣੇ ਆਏ ਨੇ। ਸੋ ਇਹਨਾਂ ਸਾਰੇ ਪਹਿਲੂਆਂ ਨੂੰ ਗੌਰ ਕਰਦਿਆਂ ਹੋਇਆਂ ਮਹਿਲਾ ਤੇ ਬਾਲ ਵਿਕਾਸ ਵਿਭਾਗ ਨੇ ਆਪਣੀ ਕਹਿੰਦੇ ਗਤੀ ਤੇਜ਼ ਕਰਤੀ ਹੈ ਤੇ ਮਾਮਲੇ ਫੜੇ ਜਾ ਰਹੇ।